ਬੀਤੇ ਦਿਨੀ ਆਮ ਆਦਮੀ ਪਾਰਟੀ ਨੇ ਆਪਣੇ ਅੱਠ ਉਮੀਦਵਾਰਾਂ ਦਾ ਐਲਾਨ ਕੀਤਾ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਅੱਠ ਦੇ ਅੱਠ ਉਮੀਦਵਾਰਾਂ ਦੀ ਲਿਸਟ 'ਚ ਇੱਕ ਵੀ ਅਜਿਹਾ ਨਾਮ ਨਹੀਂ ਹੈ ਜਿਹੜਾ ਆਮ ਘਰ ਦਾ ਹੋਵੇ। ਇੱਕ ਵੱਡੀ ਗੱਲ ਇਹ ਵੀ ਹੈ ਕਿ ਪੰਜ ਉਮੀਦਵਾਰ ਅਜਿਹੇ ਨੇ ਜਿਹੜੇ ਹੁਣ ਮੌਜੂਦਾ ਕੈਬਨਿਟ ਮੰਤਰੀ ਨੇ। ਕੀ ਝਾੜੂ ਵਾਲਿਆਂ ਨੂੰ ਕੋਈ ਵੀ ਵਲੰਟੀਅਰ, ਕੋਈ ਵੀ ਮੈਂਬਰ ਅਜਿਹਾ ਨਹੀਂ ਮਿਲਿਆ ਜਿਸ ਨੂੰ ਉਹ ਆਪਣਾ ਲੋਕ ਸਭਾ ਦੀ ਟਿਕਟ ਦੇ ਸਕਦੇ, ਜਾਂ ਫਿਰ ਆਪਣੇ ਵਰਕਰਾਂ ਤੇ ਹੀ ਭਰੋਸਾ ਨਹੀਂ ਕਰਦੀ ਝਾੜੂ ਦੀ ਸਰਕਾਰ? ਜੇਕਰ ਦੇਖੀਏ ਤਾਂ ਦੋ ਕਾਂਗਰਸ ਤੋਂ ਟੁੱਟ ਕੇ ਆਏ ਹੋਏ ਵਿਧਾਇਕ ਤੇ ਇੱਕ ਤਾਂ ਸੁਸ਼ੀਲ ਕੁਮਾਰ ਰਿੰਕੂ ਜਿਹੜਾ ਪਹਿਲਾਂ ਜਲੰਧਰ ਤੋਂ ਜਿੱਤਿਆ ਸੀ, ਉਹ ਵੀ ਕਾਂਗਰਸ ਤੋਂ ਆਇਆ, ਤੇ ਦੂਸਰਾ ਹੁਣ ਗੁਰਪ੍ਰੀਤ ਸਿੰਘ ਜੀਪੀ, ਸਾਬਕਾ ਵਿਧਾਇਕ ਕਾਂਗਰਸ ਬੱਸੀ ਪਠਾਣਾ, ਉਸ ਨੂੰ ਟਿਕਟ ਦਿੱਤੀ ਹੈ, ਜਿਸ ਕਰਕੇ ਆਮ ਆਦਮੀ ਪਾਰਟੀ ਦੇ ਆਪਣੇ ਵਲੰਟੀਅਰਾਂ 'ਚ ਰੋਸ ਵੀ ਪਾਇਆ ਜਾ ਰਿਹਾ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਪਾਰਟੀ ਨੂੰ ਵੋਟਾਂ ਪਾਈਆਂ ਸੀ, ਅਸੀਂ ਕਾਂਗਰਸੀਆਂ ਤੋਂ ਖਹਿੜਾ ਛੁਡਾਉਣਾ ਸੀ ਤੇ ਹੁਣ ਫੇਰ ਇਹ ਕਾਂਗਰਸ ਨੂੰ ਟਿਕਟਾਂ ਵੰਡਣ ਲੱਗੇ ਹੋਏ ਨੇ। ਜੇਕਰ ਤੀਸਰੇ ਦੀ ਗੱਲ ਕਰੀਏ ਤਾਂ ਉਹ ਇੱਕ ਕਮੇਡੀ ਕਲਾਕਾਰ ਹੈ, ਗਾਇਕ ਕਰਮਜੀਤ ਅਨਮੋਲ, ਜਿਸ ਨੂੰ ਰਾਜਨੀਤੀ ਦਾ ਹਾਲੇ ਸ਼ਾਇਦ ਊੜਾ ਆੜਾ ਵੀ ਨਹੀਂ ਆਉਂਦਾ। ਚੱਕ ਕੇ ਉਸ ਨੂੰ ਟਿਕਟ ਦੇਣੀ ਸਿਰਫ ਉਸ ਦਾ ਫੇਸ ਵਰਤਣ ਵਾਸਤੇ, ਤਾਂ ਸਿੱਧਾ ਸਿੱਧਾ ਕਿਹਾ ਜਾ ਸਕਦਾ ਹੈ ਕਿ ਝਾੜੂ ਪਾਰਟੀ ਇਸ ਵਕਤ ਚੋਣਾਂ ਜਿੱਤਣ ਲਈ ਕੋਈ ਵੀ ਦਾਅ ਪੇਚ ਅਪਣਾ ਸਕਦੀ ਹੈ, ਜੋ ਕਿ ਆਮ ਆਦਮੀ ਪਾਰਟੀ ਆਪਣੇ ਵਲੰਟੀਅਰ ਨੂੰ ਪਿੱਛੇ ਧੱਕ ਕੇ ਆਪਣੇ ਮੰਤਰੀਆਂ ਨੂੰ ਜਿਹੜੇ ਪਹਿਲਾਂ ਹੀ ਜਿੱਤੇ ਹੋਏ ਨੇ, ਤੇ ਜੇਕਰ ਉਹ ਜਿੱਤ ਵੀ ਜਾਂਦੇ ਨੇ ਤਾਂ ਕੁਝ ਵੀ ਹੁੰਦਾ ਹੈ, ਤਾਂ ਐਮਪੀ ਚੋਣਾਂ 'ਚ ਜਿਹੜੀਆਂ ਐਮਐਲਏ ਦੀਆਂ ਚੋਣਾਂ ਨੇ ਉਹ ਦੁਬਾਰਾ ਜ਼ਿਮਨੀ ਚੋਣਾਂ ਕਰਵਾਈਆਂ ਜਾਣਗੀਆਂ। ਤਾਂ ਇੱਥੇ ਇਹ ਕਹਿ ਸਕਦੇ ਹਾਂ ਕਿ ਜ਼ਿਮਨੀ ਚੋਣਾਂ ਦਾ ਜਿਹੜਾ ਖਰਚਾ ਆਵੇਗਾ ਉਹ ਫੇਰ ਉਸ ਦਾ ਬੋਝ ਪੰਜਾਬ ਦੇ ਖਜ਼ਾਨੇ ਤੇ ਪਏਗਾ। ਪਹਿਲਾਂ ਹੀ ਪੰਜਾਬ ਦੇ ਖਜ਼ਾਨੇ 'ਚੋਂ ਫਲੈਕਸਾਂ, ਮਸ਼ਹੂਰੀਆਂ ਤੇ ਰੈਲੀਆਂ 'ਚ ਬੱਸਾਂ ਤੇ ਵਾਧੂ ਖਰਚਾ ਕੀਤਾ ਹੋਇਆ ਹੈ ਤੇ ਦੁਬਾਰਾ ਜ਼ਿਮਨੀ ਚੋਣਾਂ ਐਮਐਲਏ ਦੀਆਂ ਕਰਾਉਣ 'ਚ ਕਿੰਨਾ ਖਰਚਾ ਆ ਜਾਵੇਗਾ, ਇਸ ਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ।